ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਡੱਬਵਾਲੀ ਮੰਡੀ ਦੇ ਉੱਤੇ ਤੇ ਇੱਥੇ ਬਾਈ ਹੋਰਾਂ ਨੇ ਕੁਝ ਮੱਝਾਂ ਨੇ ਜੋ ਪਰਚੇਜ਼ ਕੀਤੀਆਂ ਨੇ ਆਪਣੇ ਗਾਹਕਾਂ ਦੇ ਲਈ। ਬਾਈ ਹੋਰਾਂ ਦਾ ਕੰਮ ਹੈ ਸੇਲ ਪਰਚੇਜ਼ ਦਾ ਤੇ ਅੱਜ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ। ਦੇਖੋ, ਬਹੁਤ ਸੋਹਣੀਆਂ ਮੱਝਾਂ ਨੇ, ਸਾਰੀਆਂ ਸੂਈਆਂ ਹੋਈਆਂ ਨੇ ਤੇ ਨਾਲ ਬਹੁਤ ਪਿਆਰੇ ਬੱਚੇ ਨੇ ਮੱਝਾਂ ਦੇ। ਤੇ ਆਪਾਂ ਕਰਦੇ ਆਂ ਬਾਈ ਹੋਰਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ।
ਹਾਂਜੀ, ਜੱਸੀ ਬਾਗ ਵਾਲੀ।
ਕਿਹੜਾ ਪਿੰਡ ਹੈ ਬਾਈ ਆਪਣਾ? ਜੱਸੀ ਬਾਗ ਵਾਲੀ।
ਹਾਂਜੀ।
ਬਾਈ, ਤੁਸੀਂ ਆਪਣਾ ਸੇਲ ਪਰਚੇਜ਼ ਦਾ ਕੰਮ ਹੈ ਕਿ ਆਪ ਆਪਦੇ ਲਈ ਖਰੀਦਦੇ ਹੋ?
ਨਹੀਂ ਨਹੀਂ, ਖਰੀਦਦੇ ਗਾਹਕ ਵਾਸਤੇ ਜੀ।
ਅੱਛਾ, ਗਾਹਕਾਂ ਵਾਸਤੇ ਤੁਸੀਂ ਇੱਥੋਂ ਮੰਡੀ ਤੇ ਆ ਕੇ ਮੱਝਾਂ ਖਰੀਦਦੇ ਹੋ।
ਹਾਂਜੀ ਹਾਂਜੀ, ਕਈ ਵਾਰੀ ਗਾਹਕ ਨਾਲ ਵੀ ਆਉਂਦਾ, ਕਈ ਵਾਰੀ ਨਹੀਂ ਵੀ ਆਉਂਦਾ ਜੀ।
ਅੱਛਾ, ਦੇਖੋ ਦੋਸਤੋ, ਗਾਹਕਾਂ ਦਾ ਟਰਸਟ ਦੇਖੋ ਕਿੰਨਾ ਹੈਗਾ ਬੰਦੇ ਦੇ ਉੱਤੇ, ਵੀ ਸਿੱਧਾ ਕਹਿ ਦਿੰਦੇ ਵੀ ਤੁਸੀਂ ਸਾਡੇ ਲਈ ਮੱਝ ਲੈ ਕੇ ਸਾਨੂੰ ਭੇਜ ਦਿਓ ਬਸ ਖਰੀਦ ਕੇ ਆਪਦੇ ਹਿਸਾਬ ਨਾਲ।
ਹਾਂਜੀ, ਅੱਜ ਅੱਜ ਆਇਆ ਨਹੀਂ ਗਾ, ਆਪ ਲੈ ਕੇ ਭੇਜਣੀਆਂ ਛੇ ਮਹੀਨੇ।
ਤੇ ਬਾਈ ਜੀ, ਕਿਹੜੀਆਂ ਕਿਹੜੀਆਂ ਮੱਝਾਂ ਅੱਜ ਆਪਾਂ ਲਈਆਂ ਨੇ?
ਆਹ ਤਿੰਨ ਝੋਟੀਆਂ ਜੀ।
ਅੱਛਾ, ਤਿੰਨੇ ਝੋਟੀਆਂ ਅੱਜ ਨੇ,
ਹਾਂਜੀ, ਛੇ ਲੈਣੀਆਂ, ਤਿੰਨ ਹੋਰ ਲੈਣੀਆਂ।
ਤਿੰਨ ਆਪਾਂ ਹਜੇ ਹੋਰ ਲੈਣੀਆਂ।
ਹਾਂਜੀ
ਬਾਈ, ਉਧਰੋਂ ਆਪਾਂ ਸ਼ੁਰੂ ਕਰਦੇ ਹਾਂ ਗੱਲਬਾਤ, ਉਧਰੋਂ ਐਂਡ ਤੋਂ ਕਰਦੇ ਹਾਂ ਸ਼ੁਰੂ ਗੱਲ।
ਹਾਂਜੀ। ਆਹ ਠੀਕ ਹੈ।
ਇਹ ਬਾਈ, ਪਹਿਲਾਂ ਤਾਂ ਇਹ ਮੱਝ ਦੀ ਡਿਟੇਲ ਦੱਸੋ ਆਪਾਂ ਨੂੰ, ਕਿਹੜੀ ਨਸਲ ਦੀ ਹੈ?
ਇਹ ਮੋਹਰਾ ਦੀ ਹੈ ਜੀ।
ਮੋਹਰਾ ਨਸਲ ਦੀ ਮੱਝ ਹੈ ਇਹ।
ਹਾਂਜੀ।
ਠੀਕ ਹੈ ਬਾਈ ਜੀ। ਜੇ ਆਪਾਂ ਬਾਈ ਜੀ ਪਿੰਡਾ ਪੁੰਡਾ ਚੈੱਕ ਕਰੀਏ ਤਾਂ ਬਹੁਤ ਸੋਹਣੀ ਪਿੰਡੇ ਦੀ ਮੱਝ ਹੈ, ਲੇਵਾ ਲੂਵਾ ਪੂਰਾ ਵਧੀਆ ਮੱਝ ਦਾ, ਚੈੱਕ ਕਰ ਸਕਦੇ ਆਪਾਂ।
ਚੋ ਤੇ ਆ ਬਸ, ਚੋਏ ਕਰਕੇ ਆਪਾਂ ਦੱਖ ਨਹੀਂ ਦਿੰਦਾ ਪਸ਼ੂ ਜੀ।
ਹਾਂਜੀ,
ਨਾਲ ਦੀਆਂ ਜਦੋਂ ਮੈਂ ਲੈ ਲਈ ਤੇ ਚੋ ਦਿੰਦੇ ਜੀ ਨਾਲ।
ਕਿੰਨਵਾਂ ਸੂਆ ਬਾਈ ਇਹ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ।
ਤੇ ਮਗਰ ਬੱਚਾ ਬਾਈ?
ਮਗਰ ਕੱਟਾ ਜੀ ਇਹਦੇ, ਉਹਦੇ ਮਗਰ ਕੱਟੀ ਇੱਕ ਜੀ।
ਇਹਦੇ ਮਗਰ ਕੱਟਾ ਹੈਗਾ। ਠੀਕ ਹੈ ਬਾਈ। ਤੇ ਜੇ ਬਾਈ ਆਪਾਂ ਦੁੱਧ ਦੀ ਗੱਲ ਕਰੀਏ?
ਉਹ ਦੇ ਦੂ ਦਸ ਗਿਆਰਾਂ ਕਿਲੋ ਦੁੱਧ ਜੀ।
ਦਸ ਗਿਆਰਾਂ ਕਿਲੋ ਦੁੱਧ ਇਸ ਮੱਝ ਦੇ ਥੱਲੇ ਹੈਗਾ।
ਹਾਂਜੀ। ਇਹ ਦੰਦਾਂ 'ਚ ਹੀ ਹੈ, ਦੋ ਦੰਦ ਹੀ ਹੈ।
ਦੋ ਦੰਦੀ ਹੈ।
ਹਾਂਜੀ।
ਠੀਕ ਹੈ। ਕਿੰਨਵਾਂ ਸੂਆ ਦੱਸਿਆ ਤੁਸੀਂ?
ਇਹ ਪਹਿਲਾ ਜੀ, ਇਹ ਤਿੰਨੇ ਪਹਿਲਾ ਸੂਆ ਜੀ।
ਇਹ ਪਹਿਲਾ ਸੂਆ, ਤਿੰਨੇ ਪਹਿਲਾ ਸੂਆ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਇਹ ਮੱਝ ਬਾਰੇ ਦੱਸੋ ਥੋੜਾ ਜਿਹਾ ਜਾਣਕਾਰੀ।
ਇਹ ਵੀ ਮੋਹਰਾ ਦੀ ਹੈ ਪਿਓਰ ਜੀ।
ਪਿਓਰ ਮੋਹਰਾ ਦੀ ਮੱਝ ਹੈ ਇਹ,
ਹਾਂਜੀ, ਮਗਰ ਕੱਟੀ ਹੈ ਇਹਦੇ ਜੀ।
ਇਹਦੇ ਮਗਰ ਕੱਟੀ ਹੈਗੀ।
ਚਾਰ ਦਿਨ ਸੂਈ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਬਹੁਤ ਸੋਹਣੀ ਮੱਝ ਆ, ਦੇਖੋ ਦੋਸਤੋ, ਮਗਰ ਬਹੁਤ ਵਧੀਆ ਤੰਦਰੁਸਤ ਬੱਚਾ ਹੈਗਾ, ਦੇਖ ਸਕਦੇ ਹਾਂ ਆਪਾਂ। ਚੰਗੀ ਪਿੰਡੇ ਦੀ ਠੰਡੀ ਸੀਲ ਮੱਝ ਹੈ ਇਹ। ਇਹਦੇ ਥੱਲੇ ਬਾਈ ਦੁੱਧ ਕਿੰਨਾ?
ਇਹਦੇ ਦਸ ਕਿਲੋ ਕਹਿੰਦੇ ਆ ਮੌਕੇ ਤੇ, ਹੁਣ ਬੰਦੇ ਨੂੰ ਬਾਰਾਂ ਕਿਲੋ ਦੁੱਧ ਦੇ ਦੂਗੀ ਪਹਿਲਾਂ, ਦੋ ਦੰਦੇ ਆ ਜੀ।
ਠੀਕ ਹੈ ਬਾਈ, ਉਹ ਮੱਝ ਦਾ ਰੇਟ ਰਹੇਗਾ ਆਪਣਾ ਯਾਰ।
ਹਾਂਜੀ। ਇਹ ਇੱਥੋਂ ਲਈ ਹੈ ਪਚਾਸੀ ਹਜ਼ਾਰ ਦੀ।
ਇੱਥੋਂ ਆਪਾਂ ਪਚਾਸੀ ਹਜ਼ਾਰ ਦੀ ਆਪਣੀ ਖਰੀਦ ਹੈ ਤੇ ਬਾਕੀ ਆਪਾਂ ਨੂੰ ਜਿਹੜਾ ਉੱਤੇ ਖਰਚੇ ਪੈਣਗੇ ਉਹ।
ਠੀਕ ਹੈ ਜੀ। ਹਾਂਜੀ। ਉੱਤੇ ਖਰਚੇ ਪੈਣੇ, ਹਾਂ, ਗੱਡੀ ਦਾ ਖਰਚਾ, ਲਿਖਾਈ ਪੈਣੀ ਜੀ ਉੱਤੇ ਚੌਵੀ ਸੌ ਰੁਪਇਆ ਲਿਖਾਈ ਆ, ਪੰਜ ਛੇ ਹਜ਼ਾਰ ਪਸ਼ੂ ਤੇ ਖਰਚਾ ਪੈਂਦਾ ਜੀ।
ਠੀਕ ਹੈ, ਇੱਕ ਪਸ਼ੂ ਤੇ।
ਹਾਂਜੀ।
ਠੀਕ ਹੈ ਬਾਈ,
ਵੀ ਸਾਰਾ ਟੋਟਲ ਸਾਡੀ ਲਿਖਾਈ ਪੰਜ ਚਾਰ ਹਜ਼ਾਰ ਰੁਪਇਆ ਪੈਂਦਾ ਹੈ।
ਠੀਕ ਹੈ ਬਾਈ।
ਹਾਂਜੀ।
ਯਾਨੀ ਕਿ ਪੰਜ ਹਜ਼ਾਰ ਰੁਪਈਆ ਆਪਾਂ ਖਰੀਦ ਤੋਂ ਪੰਜ ਹਜ਼ਾਰ ਰੁਪਈਆ ਉੱਪਰ ਆਪਾਂ ਨੂੰ ਮੱਝ ਪੈਂਦੀ ਹੈ।
ਹਾਂਜੀ।
ਤੇ ਇਹਦਾ ਬਾਈ ਕੀ ਰੇਟ ਆ ਮੱਝ ਦਾ?
ਇਹ ਨੱਬੇ ਦੀ ਲਈ ਹੈ ਜੀ।
ਅੱਛਾ, ਇਹ ਨੱਬੇ ਹਜ਼ਾਰ ਦੀ ਮੱਝ ਹੈ।
ਹਾਂਜੀ।
ਠੀਕ ਹੈ ਦੋਸਤੋ, ਪਚਾਸੀ ਦੀ, ਇਹ ਨੱਬੇ ਦੀ, ਤੇ ਮਗਰ ਬੱਚੇ ਆ ਜੀ ਇਹਨਾਂ ਦੇ।
ਤੇ ਇਹਨੂੰ ਬਾਈ ਕਿੰਨੇ ਦਿਨ ਹੋਏ ਸੂਈ ਨੂੰ ਮੱਝ ਨੂੰ?
ਇਹਨੂੰ ਅੱਜ ਚੌਥਾ ਕੁ ਦਿਨ ਆ ਜੀ।
ਚੌਥਾ ਦਿਨ ਹੋ ਗਿਆ।
ਹਾਂਜੀ।
ਠੀਕ ਹੈ। ਤੇ ਇੱਕ ਆਪਣੇ ਕੋਲ ਇਹ ਵੀ ਇੱਧਰਲੀ ਮੱਝ ਵੀ ਆਪਣੇ ਕੋਲ ਹੀ ਹੈ ਬਾਈ?
ਹਾਂਜੀ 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 ਹਾਂਜੀ।
ਦੋਸਤੋ ਦੇਖੋ, ਇਹ ਵੀ ਆਪਣੀ ਨੀਲੀ ਰਾਵੀ ਹੈ ਬਾਈ?
ਨਹੀਂ ਨਹੀਂ, ਮੋਹਰਾ ਦੀ ਹੈ ਜੀ।
ਅੱਛਾ, ਇਹ ਬਲੈਕ ਜਿਹੜੀ ਹੁੰਦੀ ਹੈ ਮੋਹਰਾ ਹੀ ਨਸਲ ਹੁੰਦੀ ਹੈ।
ਮੋਹਰਾ ਦੀ, ਹਾਂਜੀ।
ਠੀਕ ਹੈ। ਤੇ ਇਹਦੇ ਮਗਰ ਬਾਈ ਬੱਚਾ ਕੀ ਹੈ?
ਕੱਟਾ ਜੀ।
ਇਹਦੇ ਮਗਰ ਵੀ ਕੱਟਾ ਹੈਗਾ। ਤੇ ਇਹਨੂੰ ਬਾਈ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਨੌਂ ਦਿਨ ਹੋ ਗਏ ਜੀ।
ਨੌ ਦਿਨ ਸੂਈ ਨੂੰ ਹੋ ਗਏ।
ਹਾਂਜੀ।
ਤੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ?
ਇਹਦੇ ਥੱਲੇ ਜੀ ਹੁਣ ਅੱਠ ਕਿਲੋ ਬੋਲੀ ਕਹਿੰਦੇ ਬੰਦੇ ਜੀ।
ਠੀਕ ਹੈ, ਅੱਠ ਲੀਟਰ ਦੁੱਧ ਆ ਬਾਈ ਜੀ।
ਹਾਂਜੀ ਹਾਂਜੀ, ਬੋਲੀ ਜੀ ਚ ਆ, ਬੋਲੀ ਚ ਦੁੱਧ ਪਾਟ ਗਿਆ ਜੀ।
ਠੀਕ ਹੈ, ਬੋਲੇ ਚ ਹੀ ਹੈ ਜੀ।
ਹਾਂਜੀ।
ਥੋੜੇ ਦਿਨ ਹੀ ਹੋਏ ਬਾਈ ਫਿਰ ਤਾਂ ਸੂਈ ਨੂੰ ਨਾ?
ਹਾਂਜੀ ਹਾਂਜੀ, ਵੀ ਅੱਠ ਕਹਿੰਦੇ, ਚਲੋ ਮੈਂ ਇੱਕ ਅੱਧਾ ਦਿਨ ਘੱਟ ਵੱਧ ਗਾਂਹ ਪਿਛਾਂਹ ਹੋ ਜਾਂਦਾ ਜੀ। ਹੁਣ ਆਪਾਂ ਕਹਿੰਦੇ ਵੀ
ਹਾਂਜੀ ਹਾਂਜੀ, ਨੀਅਰ ਅਬਾਊਟ ਜੇ ਆਪਾਂ ਦੇਖੀਏ ਤਾਂ ਇੱਕ ਹਫਤਾ ਹੋਇਆ ਮੱਝ ਸੂਈ ਨੂੰ।
ਹਾਂ, ਦੁੱਧ ਦਾ ਫੁੱਲ ਫਟ ਗਿਆ ਜੀ।
ਮਗਰ ਕੱਟਾ ਹੈਗਾ, ਦੁੱਧ ਹਜੇ ਫਟ ਰਿਹਾ ਇਹਦਾ, ਅੱਠ ਤੋਂ ਦਸ ਲੀਟਰ ਜਿਹੜਾ ਹੈਗਾ ਬੋਲੀ ਹੈਗੀ। ਤੇ ਆਪਾਂ ਮੱਝ ਦੇਖ ਸਕਦੇ ਹਾਂ ਬਾਈ ਜੀ, ਲੇਵੇ ਲੂਵੇ ਦੀ ਪੂਰੀ ਵਧੀਆ ਹੈਗੀ, ਚੋਈਆਂ ਹੋਈਆਂ ਮੱਝਾਂ ਨੇ ਸਾਰੀਆਂ। ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਹੈ?
ਇਹ ਲਈ ਦੋ ਘੱਟ ਅੱਸੀ ਦੀ ਜੀ।
ਦੋ ਘੱਟ ਅੱਸੀ ਦੀ।
ਹਾਂਜੀ
ਬਾਕੀ ਜਿਵੇਂ ਤੁਸੀਂ ਕਿਹਾ ਹੈਗਾ ਵੀ ਪੰਜ ਹਜ਼ਾਰ ਰੁਪਈਏ ਦੇ ਉੱਪਰ ਇੱਕ ਮੱਝ ਦੇ ਉੱਤੇ ਆਪਾਂ ਨੂੰ ਖਰਚਾ ਪੈ ਜਾ।
ਹਾਂਜੀ, ਉੱਤੇ ਖਰਚਾ ਜੀ, ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਆਪਣਾ ਆਪਦਾ ਕੰਮ ਹੀ ਹੈ ਕਿ ਸੇਲ ਪਰਚੇਜ਼?
ਨਹੀਂ, ਆਪਦਾ ਕੰਮ ਹੀ ਹੈ ਜੀ, ਆਪਦਾ ਹੀ।
ਠੀਕ ਹੈ।
ਹਾਂਜੀ, ਵੀ ਆਪਾਂ ਭੇਜ ਦਿੰਦੇ ਜੇ ਕੋਈ ਗਾਹਕ ਦੀ ਅੱਜ ਡਿਮਾਂਡ ਹੈਗੀ, ਅੱਗੇ ਗਾਹਕ ਸਾਡੇ ਨਾਲ ਹੁੰਦਾ ਜੀ।
ਤੁਸੀਂ
ਉਹ ਆਪਾਂ ਘਰੇ ਵੀ ਪਸ਼ੂਆਂ ਦਾ ਕੰਮ ਕਰਦੇ ਹਾਂ, ਘਰੇ ਵੀ ਮਈਆਂ ਹੁੰਦੀਆਂ ਆਪਣੇ ਕੋਲ, ਪੰਜ ਦਸ ਮਈਆਂ ਹੁੰਦੀਆਂ।
ਠੀਕ ਹੈ, ਘਰੇ ਵੀ ਜਾਣੀ ਕਿ ਤੁਸੀਂ ਪਸ਼ੂ ਰੱਖਦੇ ਹੋ, ਉਹ ਵੀ ਆਪਾਂ ਸੇਲ ਪਰਚੇਜ਼ ਲਈ ਰੱਖੇ ਹੋਏ ਆ।
ਹਾਂਜੀ ਹਾਂਜੀ, ਕਿਤੇ ਕੋਈ ਮੈਂ ਬੰਦਾ ਮੰਗਾ ਸਕਦਾ ਜੇ ਮੰਗਾਉਣੀ ਹੈ ਜੀ।
ਠੀਕ ਹੈ,
ਹਾਂਜੀ, ਜੇ ਆ ਕੇ ਲੈ ਕੇ ਆਉਣੀ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ। ਮਾੜਾ ਜਿਹਾ ਬਾਈ ਕੋਈ ਮੱਝ ਤੋਰ ਕੇ ਦਿਖਾ ਸਕਦੇ ਹੋ ਆਪਾਂ ਨੂੰ? ਦੇਖੋ ਦੋਸਤੋ, ਬਹੁਤ ਸੋਹਣੀਆਂ ਮੱਝਾਂ ਨੇ ਬਾਈਆਂ ਨੇ ਅੱਜ ਲਈਆਂ ਨੇ ਇੱਥੋਂ ਡੱਬਵਾਲੀ ਮੰਡੀ ਤੋਂ। ਤੇ ਮੱਝ ਦੀ ਆਪਾਂ ਚਾਲ ਦੇਖੋ, ਤੰਦਰੁਸਤ ਮੱਝ ਹੈ ਜੀ, ਪੂਰੀ ਮੋਹਰੀ ਨਸਲ ਦੀ ਮੱਝ ਹੈ ਇਹ, ਪੂਰੀ ਐਕਟਿਵ ਮੱਝ ਹੈਗੀ।
ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ, ਥੋੜਾ ਬੱਚੇ ਦਾ।
ਹਾਂਜੀ ਹਾਂ, ਥੋੜ੍ਹਾ ਜਿਹਾ ਸੱਜਰ ਸੂਈ ਹੋਣ ਕਰਕੇ, ਥੋੜ੍ਹਾ ਜਿਹਾ ਬੱਚੇ ਤੋਂ ਦੂਰ ਹੋਣ ਕਰਕੇ ਥੋੜ੍ਹੇ ਜਿਹੇ ਇਹ ਮੱਝ ਆਪਦੇ ਐਕਸ਼ਨ ਦਿਖਾ ਰਹੀ ਹੈ। ਚੰਗੀ ਨਸਲ ਦੀ ਮੱਝ ਹੈਗੀ। ਬਾਈ ਜੇ ਕਿਸੇ ਨੇ ਮੱਝ ਵਗੈਰਾ ਤੁਹਾਡੇ ਤੋਂ ਲੈਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਇੱਕ ਵਾਰੀ ਬੋਲ ਦਿਓ।
ਹਾਂਜੀ, ਲੈ ਸਕਦਾ ਜੀ। ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ ਜੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ ਜੀ, ਇਸੇ ਤੇ WhatsApp ਚੱਲਦਾ ਜੀ।
ਠੀਕ ਹੈ ਜੀ। ਦੋਸਤੋ, ਕਿਸੇ ਨੇ ਵੀ ਮੱਝ ਵਗੈਰਾ ਲੈਣੀ ਹੋਵੇ ਜਾਂ ਮੱਝਾਂ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਵੀਰ ਹੋਰਾਂ ਨਾਲ ਕੰਟੈਕਟ ਕਰ ਸਕਦੇ ਆ। ਵੀਡੀਓ ਦੇ ਵਿੱਚ ਬਾਈ ਹੋਰਾਂ ਦਾ ਨੰਬਰ ਆ ਚੁੱਕਿਆ ਹੈਗਾ। ਇਹਨਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਹੈਗੀ ਚਾਰ ਪੰਜ ਮੱਝਾਂ ਦੀ, ਤੇ ਐਤਕੀ ਵੀ।
ਜੇ ਜੇ ਮਰਜ਼ੀ ਰੇਟ ਦੀ ਮੈਂ ਲੈ ਸਕਦਾ ਬੰਦਾ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਬਾਈ ਇਸੇ ਮੰਡੀ ਤੇ ਹੁੰਦੇ ਹੋ ਜਾਂ ਕਿਤੇ ਹੋਰ?
ਨਹੀਂ, ਜੇ ਮੰਡੀਆਂ ਦੇ ਸਾਰੀਆਂ ਦੇ ਟੋਟਲ ਹੀ ਜਾਂਦੇ, ਜਿਵੇਂ ਗਾਹਕ ਦੇ ਹਿਸਾਬ ਨਾਲ, ਜਿਵੇਂ ਗਾਹਕ ਨੇ ਉਹ ਕਰਦੇ ਆ, ਜੇ ਆਪਦੀਆਂ ਮਈਆਂ ਘਰੋਂ ਮੰਡੀ ਤੇ ਵੀ ਲੈ ਜਾਂਦੇ ਆ ਮਈਆਂ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਈ ਜੇ ਆਪਾਂ ਗੱਲ ਕਰੀਏ ਇੱਥੋਂ ਦੇ ਮਾਹੌਲ ਦੀ, ਆਪਣਾ ਡੱਬਵਾਲੀ ਮੰਡੀ ਹੈ ਜਿਹੜੀ ਆਪਣੀ ਇੱਥੇ, ਇੱਥੇ ਕਿਸ ਤਰ੍ਹਾਂ ਦਾ ਮਾਹੌਲ ਆ ਬਾਈ?
ਹਾਂਜੀ। ਇੱਥੇ ਸਾਰੇ ਤਰ੍ਹਾਂ ਦਾ ਮਾਹੌਲ ਹੀ ਹੈ ਜੀ। ਇੱਥੇ ਗਾਂ ਵੀ ਮਿਲ ਰਹੀ ਹੈ ਜੀ, ਮੈਂਹ ਵੀ ਮਿਲ ਰਹੀ ਹੈ, ਛੋਟਾ ਪੜਤਾ ਵੀ ਮਿਲਦਾ ਜੀ ਤੇ ਮਹਿੰਗੀ ਤੋਂ ਮਹਿੰਗੀ ਮੈਂਹ ਵੀ ਮਿਲ ਜੂਗੀ ਇੱਥੇ।
ਹਾਂ,
ਉਹ ਇੱਥੇ ਨਾਰਮਲ ਜਿਹਾ ਰੇਟ ਮਿਲ ਜਾਂਦਾ ਹੈ, ਜਿਵੇਂ ਦੁੱਧ ਦੱਧ ਪੀਣ ਨੂੰ ਕਿਸੇ ਨੇ ਮੈਂਹ ਲੈਣੀ, ਠੀਕ ਰੇਟ 'ਤੇ ਮਿਲ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਮੰਨ ਕੇ ਚੱਲੋ ਜੇ ਕੋਈ ਬੰਦਾ ਇੱਥੇ ਮੱਝ ਲੈਣ ਆਉਂਦਾ ਜਾਂ ਗਾਂ ਲੈਣ ਆਉਂਦਾ ਤਾਂ ਉਹ ਮੁੜਦਾ ਨਹੀਂ, ਉਹਨੂੰ ਚੰਗੇ ਭਾਅ ਤੇ ਮਿਲ ਜਾਂਦੀ ਹੈ।
ਹਾਂਜੀ। ਨਹੀਂ ਮਿਲ ਜਾਣੀ ਹੈ ਤੇ ਗਾਂ ਬਹੁਤ ਜ਼ਿਆਦਾ ਆਉਂਦੀ ਹੈ ਜੀ ਇੱਥੇ, ਮੈਂਹ ਵੀ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਠੀਕ ਹੈ, ਠੀਕ ਹੈ,
ਹਾਂ, ਛੋਟਾ ਭਾਅ ਮਿਲ ਜਾਂਦਾ। ਜਿਵੇਂ ਹੁਣ ਵੱਡੀਆਂ ਮੰਡੀਆਂ ਰਾਮਪੁਰਾ ਰੂਮਪੁਰਾ, ਉੱਥੇ ਦੋ ਦੋ ਲੱਖ ਭਾਅ ਕਰਦੇ, ਇੱਥੇ ਕੋਈ ਡੇਢ ਲੱਖ ਤੋਂ ਬਾਹਰ ਭਾਅ ਨਹੀਂ ਕਰਦਾ ਜੀ। ਹਾਂ, ਕੋਈ ਚੰਗੀ ਮੈਂਹ ਡੇਢ ਨੂੰ ਚੜ੍ਹਦੀ ਇੱਥੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪੂਰਾ ਵਧੀਆ।
ਯਾਨੀ ਕਿ ਪੂਰਾ ਵਧੀਆ ਮਾਹੌਲ ਹੈ। ਜਿਹੜਾ ਵੀ ਬੰਦਾ ਕੋਈ ਲੈਣਾ ਚਾਹੁੰਦਾ ਇੱਥੇ ਗਾਂ ਮੱਝ ਲੈਣੀ ਚਾਹੁੰਦਾ ਹੈਗਾ ਤਾਂ ਉਹਨੂੰ ਚੰਗੇ ਭਾਅ ਤੇ ਯਾਨੀ ਕਿ ਇੱਥੇ ਮਿਲ ਸਕਦੀ ਹੈ।
ਹਾਂਜੀ ਹਾਂਜੀ, ਮਿਲ ਸਕਦੀ।
ਦੋਸਤੋ, ਜੇ ਕੋਈ ਬੰਦਾ ਚਾਹਵਾਨ ਹੈਗਾ ਹੈਗਾ ਪਸ਼ੂ ਲੈਣ ਦਾ ਜਾਂ ਕੋਈ ਕੰਮ ਕਰਨਾ ਚਾਹੁੰਦਾ ਸੇਲ ਪਰਚੇਜ਼ ਦਾ, ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ। ਇਹ ਉੱਥੋਂ ਮੱਝਾਂ ਵੀ ਦਵਾ ਦਿੰਦੇ ਨੇ, ਗਾਈਆਂ ਵੀ ਦਵਾ ਦਿੰਦੇ ਨੇ। ਠੀਕ ਹੈ, ਤੇ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬਾਈ ਨੇ ਬੋਲ ਦਿੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ। ਡੱਬਵਾਲੀ ਮੰਡੀ ਦੇ ਉੱਤੇ ਤੇ ਇੱਥੇ ਬਾਈ ਹੋਰਾਂ ਨੇ ਕੁਛ ਮੱਝਾਂ ਨੇ ਜੋ ਪਰਚੇਜ਼ ਕੀਤੀਆਂ ਨੇ ਆਪਣੇ ਗਾਹਕਾਂ ਦੇ ਲਈ। ਬਾਈ ਹੋਰਾਂ ਦਾ ਕੰਮ ਹੈ ਸੇਲ ਪਰਚੇਜ਼ ਦਾ, ਤੇ ਅੱਜ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ। ਦੇਖੋ, ਬਹੁਤ ਸੋਹਣੀਆਂ ਮੱਝਾਂ ਨੇ, ਸਾਰੀਆਂ ਸੂਈਆਂ ਹੋਈਆਂ ਨੇ ਤੇ ਨਾਲ ਬਹੁਤ ਪਿਆਰੇ ਬੱਚੇ ਨੇ ਮੱਝਾਂ ਦੇ। ਤੇ ਆਪਾਂ ਕਰਦੇ ਆਂ ਬਾਈ ਹੋਰਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ।
ਹਾਂਜੀ, ਜੱਸੀ ਬਾਗ ਵਾਲੀ।
ਕਿਹੜਾ ਪਿੰਡ ਹੈ ਬਾਈ ਆਪਣਾ? ਜੱਸੀ ਬਾਗ ਵਾਲੀ।
ਹਾਂਜੀ।
ਬਾਈ, ਤੁਸੀਂ ਆਪਣਾ ਸੇਲ ਪਰਚੇਜ਼ ਦਾ ਕੰਮ ਹੈ ਕਿ ਆਪ ਆਪਦੇ ਲਈ ਖਰੀਦਦੇ ਹੋ?
ਨਹੀਂ ਨਹੀਂ, ਖਰੀਦਦੇ ਗਾਹਕ ਵਾਸਤੇ ਜੀ।
ਅੱਛਾ, ਗਾਹਕਾਂ ਵਾਸਤੇ ਤੁਸੀਂ ਇੱਥੋਂ ਮੰਡੀ ਤੇ ਆ ਕੇ ਮੱਝਾਂ ਖਰੀਦਦੇ ਹੋ।
ਹਾਂਜੀ ਹਾਂਜੀ, ਕਈ ਵਾਰੀ ਗਾਹਕ ਨਾਲ ਵੀ ਆਉਂਦਾ, ਕਈ ਵਾਰੀ ਨਹੀਂ ਵੀ ਆਉਂਦਾ ਜੀ।
ਅੱਛਾ, ਦੇਖੋ ਦੋਸਤੋ, ਗਾਹਕਾਂ ਦਾ ਟਰਸਟ ਦੇਖੋ ਕਿੰਨਾ ਹੈਗਾ ਬੰਦੇ ਦੇ ਉੱਤੇ, ਵੀ ਸਿੱਧਾ ਕਹਿ ਦਿੰਦੇ ਵੀ ਤੁਸੀਂ ਸਾਡੇ ਲਈ ਮੱਝ ਲੈ ਕੇ ਸਾਨੂੰ ਭੇਜ ਦਿਓ ਬਸ ਖਰੀਦ ਕੇ ਆਪਦੇ ਹਿਸਾਬ ਨਾਲ।
ਹਾਂਜੀ, ਅੱਜ ਅੱਜ ਆਇਆ ਨਹੀਂ ਗਾ, ਆਪ ਲੈ ਕੇ ਭੇਜਣੀਆਂ ਛੇ ਮਹੀਨੇ।
ਤੇ ਬਾਈ ਜੀ, ਕਿਹੜੀਆਂ ਕਿਹੜੀਆਂ ਮੱਝਾਂ ਅੱਜ ਆਪਾਂ ਲਈਆਂ ਨੇ?
ਆਹ ਤਿੰਨ ਝੋਟੀਆਂ ਜੀ।
ਅੱਛਾ, ਤਿੰਨੇ ਝੋਟੀਆਂ ਅੱਜ ਨੇ,
ਹਾਂਜੀ, ਛੇ ਲੈਣੀਆਂ, ਤਿੰਨ ਹੋਰ ਲੈਣੀਆਂ।
ਤਿੰਨ ਆਪਾਂ ਹਜੇ ਹੋਰ ਲੈਣੀਆਂ।
ਹਾਂਜੀ
ਬਾਈ, ਉਧਰੋਂ ਆਪਾਂ ਸ਼ੁਰੂ ਕਰਦੇ ਹਾਂ ਗੱਲਬਾਤ, ਉਧਰੋਂ ਐਂਡ ਤੋਂ ਕਰਦੇ ਹਾਂ ਸ਼ੁਰੂ ਗੱਲ।
ਹਾਂਜੀ, ਆਹ ਠੀਕ ਹੈ ਜੀ।
ਇਹ ਬਾਈ ਪਹਿਲਾਂ ਤਾਂ ਇਹ ਮੱਝ ਦੀ ਡਿਟੇਲ ਦੱਸੋ ਆਪਾਂ ਨੂੰ, ਕਿਹੜੀ ਨਸਲ ਦੀ ਆ?
ਇਹ ਮੋਹਰਾ ਦੀ ਹੈ ਜੀ।
ਮੋਹਰਾ ਨਸਲ ਦੀ ਮੱਝ ਹੈ ਇਹ।
ਹਾਂਜੀ,
ਠੀਕ ਹੈ ਬਾਈ ਜੀ। ਜੇ ਆਪਾਂ ਬਾਈ ਜੀ ਪਿੰਡਾ ਪੁੰਡਾ ਚੈੱਕ ਕਰੀਏ ਤਾਂ ਬਹੁਤ ਸੋਹਣੀ ਪਿੰਡੇ ਦੀ ਮੱਝ ਹੈ। ਲੇਵਾ ਲੂਵਾ ਪੂਰਾ ਵਧੀਆ ਮੱਝ ਦਾ, ਚੈੱਕ ਕਰ ਸਕਦੇ ਆਪਾਂ।
ਚੋ ਤੇ ਬਸ ਚੋਏ ਕਰਕੇ ਆਪਾਂ ਦੱਖਣ ਨਹੀਂ ਦਿੰਦਾ ਪਸ਼ੂ ਜੀ।
ਹਾਂਜੀ,
ਨਾਲ ਦੀਆਂ ਜਦੋਂ ਮੈਂ ਲੈ ਲਈ ਤੇ ਚੋ ਦਿੰਦੇ ਜੀ ਨਾਲ।
ਕਿੰਨਵਾਂ ਸੂਆ ਬਾਈ ਇਹ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ, ਮਗਰ ਕੱਟਾ ਜੀ ਇਹਦੇ, ਉਹਦੇ ਮਗਰ ਕੱਟੀ ਇੱਕ ਜੀ।
ਤੇ ਮਗਰ ਬੱਚਾ ਬਾਈ? ਇਹਦੇ ਮਗਰ ਕੱਟਾ ਹੈਗਾ। ਠੀਕ ਹੈ ਬਾਈ। ਤੇ ਜੇ ਬਾਈ ਆਪਾਂ ਦੁੱਧ ਦੀ ਗੱਲ ਕਰੀਏ,
ਉਹ ਦੇ ਦੂ ਦਸ ਗਿਆਰਾਂ ਕਿਲੋ ਦੁੱਧ ਜੀ।
ਦਸ ਗਿਆਰਾਂ ਕਿਲੋ ਦੁੱਧ ਇਸ ਮੱਝ ਦੇ ਥੱਲੇ ਹੈਗਾ।
ਹਾਂਜੀ, ਦੰਦਾਂ 'ਚ ਹੀ ਹੈ, ਦੋ ਦੰਦ ਹੀ ਹੈ।
ਦੋ ਦੰਦੀ ਹੈ।
ਹਾਂਜੀ, ਇਹ ਪਹਿਲਾ ਜੀ, ਤਿੰਨੇ ਪਹਿਲਾ ਸੂਆ ਜੀ।
ਠੀਕ ਹੈ। ਕਿੰਨਵਾਂ ਸੂਆ ਦੱਸਿਆ ਤੁਸੀਂ? ਇਹ ਪਹਿਲਾ ਸੂਆ, ਤਿੰਨੇ ਪਹਿਲਾ ਸੂਆ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਬਾਈ ਜੀ ਇਹ ਮੱਝ ਬਾਰੇ ਦੱਸੋ ਥੋੜਾ ਜਿਹਾ ਜਾਣਕਾਰੀ।
ਇਹ ਵੀ ਮੋਹਰਾ ਦੀ ਹੈ ਪਿਓਰ ਜੀ।
ਪਿਓਰ ਮੋਹਰਾ ਦੀ ਮੱਝ ਹੈ ਇਹ,
ਹਾਂਜੀ, ਮਗਰ ਕੱਟੀ ਹੈ ਇਹਦੇ ਜੀ।
ਇਹਦੇ ਮਗਰ ਕੱਟੀ ਹੈਗੀ।
ਚਾਰ ਦਿਨ ਸੂਈ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ,
ਬਹੁਤ ਸੋਹਣੀ ਮੱਝ ਆ, ਦੇਖੋ ਦੋਸਤੋ, ਮਗਰ ਬਹੁਤ ਵਧੀਆ ਤੰਦਰੁਸਤ ਬੱਚਾ ਹੈਗਾ, ਦੇਖ ਸਕਦੇ ਹਾਂ ਆਪਾਂ, ਚੰਗੀ ਪਿੰਡੇ ਦੀ ਠੰਡੀ ਸੀਲ ਮੱਝ ਹੈ ਇਹ। ਇਹਦੇ ਥੱਲੇ ਬਾਈ ਦੁੱਧ ਕਿੰਨਾ?
ਇਹ ਤਾਂ ਦਸ ਕਿਲੋ ਕਹਿੰਦੇ ਆ ਮੌਕੇ ਤੇ, ਹੁਣ ਬੰਦੇ ਨੂੰ ਬਾਰਾਂ ਕਿਲੋ ਦੁੱਧ ਦੇ ਦੂਗੀ ਪਹਿਲਾਂ, ਦੋ ਦੰਦੇ ਆ ਜੀ।
ਠੀਕ ਹੈ ਬਾਈ, ਉਹ ਮੱਝ ਦਾ ਰੇਟ ਰਹੇਗਾ ਆਪਣਾ ਯਾਰ।
ਹਾਂਜੀ। ਇਹ ਇੱਥੋਂ ਲਈ ਹੈ ਪਚਾਸੀ ਹਜ਼ਾਰ ਦੀ।
ਇੱਥੋਂ ਆਪਾਂ ਪਚਾਸੀ ਹਜ਼ਾਰ ਦੀ ਆਪਣੀ ਖਰੀਦ ਹੈ ਤੇ ਬਾਕੀ ਆਪਾਂ ਨੂੰ ਜਿਹੜਾ ਉੱਤੇ ਖਰਚੇ ਪੈਣਗੇ ਉਹ।
ਠੀਕ ਹੈ ਜੀ, ਹਾਂਜੀ। ਉੱਤੇ ਖਰਚੇ ਪੈਣੇ ਹਾਂ, ਗੱਡੀ ਦਾ ਖਰਚਾ, ਲਿਖਾਈ ਪੈਣੀ ਜੀ ਉੱਤੇ ਚੌਵੀ ਸੌ ਰੁਪਇਆ ਲਿਖਾਈ ਆ, ਪੰਜ ਛੇ ਹਜ਼ਾਰ ਪਸ਼ੂ ਤੇ ਖਰਚਾ ਪੈਂਦਾ ਜੀ।
ਠੀਕ ਹੈ, ਇੱਕ ਪਸ਼ੂ ਤੇ।
ਹਾਂਜੀ, ਵੀ ਸਾਰਾ ਟੋਟਲ ਸਣੇ ਲਿਖਾਈ ਪੰਜ ਚਾਰ ਹਜ਼ਾਰ ਰੁਪਇਆ ਪੈਂਦਾ ਹੈ।
ਠੀਕ ਹੈ ਬਾਈ, ਠੀਕ ਹੈ ਬਾਈ, ਯਾਨੀ ਕਿ ਪੰਜ ਹਜ਼ਾਰ ਰੁਪਈਆ ਆਪਾਂ ਖਰੀਦ ਤੋਂ ਪੰਜ ਹਜ਼ਾਰ ਰੁਪਈਆ ਉੱਪਰ ਆਪਾਂ ਨੂੰ ਮੱਝ ਪੈਂਦੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਕੀ ਰੇਟ ਆ ਮੱਝ ਦਾ?
ਇਹ ਨੱਬੇ ਦੀ ਲਈ ਹੈ ਜੀ।
ਅੱਛਾ, ਇਹ ਨੱਬੇ ਹਜ਼ਾਰ ਦੀ ਮੱਝ ਹੈ।
ਹਾਂਜੀ।
ਠੀਕ ਹੈ ਦੋਸਤੋ, ਪਚਾਸੀ ਦੀ, ਇਹ ਨੱਬੇ ਦੀ, ਤੇ ਮਗਰ ਬੱਚੇ ਆ ਜੀ ਇਹਨਾਂ ਦੇ। ਤੇ ਇਹਨੂੰ ਬਾਈ ਕਿੰਨੇ ਦਿਨ ਹੋਏ ਸੂਈ ਨੂੰ ਮੱਝ ਨੂੰ?
ਇਹਨੂੰ ਅੱਜ ਚੌਥਾ ਕੁ ਦਿਨ ਆ ਜੀ।
ਚੌਥਾ ਦਿਨ ਹੋ ਗਿਆ।
ਹਾਂਜੀ
ਠੀਕ ਹੈ। ਤੇ ਇੱਕ ਆਪਣੇ ਕੋਲ ਇਹ ਵੀ ਇੱਧਰਲੀ ਮੱਝ ਵੀ ਆਪਣੇ ਕੋਲ ਹੀ ਹੈ ਬਾਈ।
ਹਾਂਜੀ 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 ਹਾਂ।
ਦੋਸਤੋ ਦੇਖੋ, ਇਹ ਵੀ ਆਪਣੀ ਨੀਲੀ ਰਾਵੀ ਹੈ ਬਾਈ।
ਨਹੀਂ ਨਹੀਂ, ਮੋਹਰਾ ਦੀ ਹੈ ਜੀ, ਮੋਹਰਾ ਦੀ।
ਅੱਛਾ, ਇਹ ਬਲੈਕ ਜਿਹੜੀ ਹੁੰਦੀ ਹੈ ਮੋਹਰਾ ਹੀ ਨਸਲ ਹੁੰਦੀ ਹੈ।
ਹਾਂਜੀ।
ਠੀਕ ਹੈ। ਤੇ ਇਹਦੇ ਮਗਰ ਬਾਈ ਬੱਚਾ ਕੀ ਹੈ?
ਕੱਟਾ ਜੀ ਇਹਦੇ।
ਇਹਦੇ ਮਗਰ ਵੀ ਕੱਟਾ ਹੈਗਾ। ਤੇ ਇਹਨੂੰ ਬਾਈ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਨੌ ਦਿਨ ਹੋ ਗਏ ਜੀ।
ਨੌ ਦਿਨ ਸੂਈ ਨੂੰ ਹੋ ਗਏ।
ਹਾਂਜੀ।
ਤੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ?
ਇਹਦੇ ਥੱਲੇ ਜੀ ਹੁਣ ਅੱਠ ਕਿਲੋ ਬੋਲੀ ਕਹਿੰਦੇ ਬੰਦੇ ਜੀ।
ਠੀਕ ਹੈ, ਅੱਠ ਲੀਟਰ ਦੁੱਧ ਆ ਬਾਈ ਜੀ।
ਹਾਂਜੀ ਹਾਂਜੀ। ਬੋਲੀ ਜੀ ਚ ਆ, ਬੋਲੀ ਜੀ ਦੁੱਧ ਪਾਟ ਗਿਆ ਦਾ ਜੀ।
ਠੀਕ ਹੈ, ਬੋਲੇ ਚ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਥੋੜੇ ਦਿਨ ਹੀ ਹੋਏ ਬਾਈ ਫਿਰ ਤਾਂ ਸੂਈ ਨੂੰ ਨਾ?
ਵੀ ਅੱਠ ਕਹਿੰਦੇ, ਚਲੋ ਮੈਂ ਇੱਕ ਅੱਧਾ ਦਿਨ ਘੱਟ ਵੱਧ ਗਾਂਹ ਪਿਛਾਂਹ ਹੋ ਜਾਂਦਾ ਜੀ। ਹੁਣ ਆਪਾਂ ਕਹਿੰਦੇ ਵੀ
ਹਾਂਜੀ ਹਾਂਜੀ, ਨੀਅਰ ਅਬਾਊਟ ਜੇ ਆਪਾਂ ਦੇਖੀਏ ਤਾਂ ਇੱਕ ਹਫਤਾ ਹੋਇਆ ਮੱਝ ਸੂਈ ਨੂੰ।
ਹਾਂ, ਦੁੱਧ ਦਾ ਕੋਈ ਫਟ ਗਿਆ
ਮਗਰ ਕੱਟਾ ਹੈਗਾ, ਦੁੱਧ ਹਜੇ ਫਟ ਰਿਹਾ ਇਹਦਾ, ਅੱਠ ਤੋਂ ਦਸ ਲੀਟਰ ਜਿਹੜਾ ਹੈਗਾ ਬੋਲੀ ਹੈਗੀ। ਤੇ ਆਪਾਂ ਮੱਝ ਦੇਖ ਸਕਦੇ ਹਾਂ ਬਾਈ ਜੀ, ਲੇਵੇ ਲੂਵੇ ਦੀ ਪੂਰੀ ਵਧੀਆ ਹੈਗੀ, ਚੋਈਆਂ ਹੋਈਆਂ ਮੱਝਾਂ ਨੇ ਸਾਰੀਆਂ। ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਹੈ?
ਇਹ ਲਈ ਦੋ ਘੱਟ ਅੱਸੀ ਦੀ।
ਦੋ ਘੱਟ ਅੱਸੀ ਦੀ।
ਹਾਂਜੀ
ਬਾਕੀ ਜਿਵੇਂ ਤੁਸੀਂ ਕਿਹਾ ਹੈਗਾ ਵੀ ਪੰਜ ਹਜ਼ਾਰ ਰੁਪਈਏ ਦੇ ਉੱਪਰ ਇੱਕ ਮੱਝ ਦੇ ਉੱਤੇ ਆਪਾਂ ਨੂੰ ਖਰਚਾ ਪੈ ਜਾ।
ਹਾਂਜੀ। ਉੱਤੇ ਖਰਚਾ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਆਪਣਾ ਆਪਦਾ ਕੰਮ ਹੀ ਹੈ ਕਿ ਸੇਲ ਪਰਚੇਜ਼?
ਨਹੀਂ, ਆਪ ਦਾ ਕੰਮ ਹੀ ਹੈ ਜੀ, ਆਪਦਾ ਹੀ।
ਠੀਕ ਹੈ, ਤੁਸੀਂ
ਹਾਂਜੀ, ਵੀ ਆਪਾਂ ਭੇਜ ਦਿੰਦੇ ਜੇ ਕੋਈ ਗਾਹਕ ਦੀ ਅੱਜ ਡਿਮਾਂਡ ਹੈਗੀ, ਅੱਗੇ ਗਾਹਕ ਸਾਡੇ ਨਾਲ ਹੁੰਦਾ ਜੀ। ਉਹ ਆਪਾਂ ਘਰੇ ਵੀ ਪਸ਼ੂਆਂ ਦਾ ਕੰਮ ਕਰਦੇ ਹਾਂ, ਘਰੇ ਵੀ ਮਈਆਂ ਹੁੰਦੀਆਂ ਆਪਣੇ ਕੋਲ, ਪੰਜ ਦਸ ਮਈਆਂ ਹੁੰਦੀਆਂ।
ਠੀਕ ਹੈ, ਘਰੇ ਵੀ ਜਾਣੀ ਕਿ ਤੁਸੀਂ ਪਸ਼ੂ ਰੱਖਦੇ ਹੋ, ਉਹ ਵੀ ਆਪਾਂ ਸੇਲ ਪਰਚੇਜ਼ ਲਈ ਰੱਖੇ ਹੋਏ ਆ।
ਹਾਂਜੀ ਹਾਂਜੀ। ਕਿਤੇ ਕੋਈ ਮੈਂ ਬੰਦਾ ਮੰਗਾ ਸਕਦਾ ਜੇ ਮੰਗਾਉਣੀ ਹੈ ਜੀ।
ਠੀਕ ਹੈ,
ਹਾਂਜੀ, ਜੇ ਆ ਕੇ ਲੈ ਕੇ ਆਉਣੀ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ। ਮਾੜਾ ਜਿਹਾ ਬਾਈ ਕੋਈ ਮੱਝ ਤੋਰ ਕੇ ਦਿਖਾ ਸਕਦੇ ਹੋ ਆਪਾਂ ਨੂੰ? ਦੇਖੋ ਦੋਸਤੋ, ਬਹੁਤ ਸੋਹਣੀਆਂ ਮੱਝਾਂ ਨੇ ਬਾਈਆਂ ਨੇ ਅੱਜ ਲਈਆਂ ਨੇ ਇੱਥੋਂ ਡੱਬਵਾਲੀ ਮੰਡੀ ਤੋਂ। ਤੇ ਮੱਝ ਦੀ ਆਪਾਂ ਚਾਲ ਦੇਖੋ, ਤੰਦਰੁਸਤ ਮੱਝ ਹੈ ਜੀ, ਪੂਰੀ ਮੋਹਰੀ ਨਸਲ ਦੀ ਮੱਝ ਹੈ ਇਹ, ਪੂਰੀ ਐਕਟਿਵ ਮੱਝ ਹੈਗੀ।
ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ, ਥੋੜਾ ਬੱਚੇ ਦਾ।
ਹਾਂਜੀ ਹਾਂ, ਥੋੜ੍ਹਾ ਜਿਹਾ ਸੱਜਰ ਸੂਈ ਹੋਣ ਕਰਕੇ, ਥੋੜ੍ਹਾ ਜਿਹਾ ਬੱਚੇ ਤੋਂ ਦੂਰ ਹੋਣ ਕਰਕੇ ਥੋੜ੍ਹੇ ਜਿਹੇ ਇਹ ਮੱਝ ਆਪਦੇ ਐਕਸ਼ਨ ਦਿਖਾ ਰਹੀ ਹੈ।
ਚੰਗੀ ਨਸਲ ਦੀ ਮੱਝ ਹੈਗੀ। ਬਾਈ, ਜੇ ਕਿਸੇ ਨੇ ਮੱਝ ਵਗੈਰਾ ਤੁਹਾਡੇ ਤੋਂ ਲੈਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਇੱਕ ਵਾਰੀ ਬੋਲ ਦਿਓ।
ਹਾਂਜੀ, ਲੈ ਸਕਦਾ ਜੀ। ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ ਜੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ ਜੀ, ਇਸੇ ਤੇ WhatsApp ਚੱਲਦਾ ਜੀ।
ਠੀਕ ਹੈ ਜੀ। ਦੋਸਤੋ, ਕਿਸੇ ਨੇ ਵੀ ਮੱਝ ਵਗੈਰਾ ਲੈਣੀ ਹੋਵੇ ਜਾਂ ਮੱਝਾਂ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਵੀਰ ਹੋਰਾਂ ਨਾਲ ਕੰਟੈਕਟ ਕਰ ਸਕਦੇ ਆ। ਵੀਡੀਓ ਦੇ ਵਿੱਚ ਬਾਈ ਹੋਰਾਂ ਦਾ ਨੰਬਰ ਆ ਚੁੱਕਿਆ ਹੈਗਾ। ਇਹਨਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਹੈਗੀ ਚਾਰ ਪੰਜ ਮੱਝਾਂ ਦੀ, ਤੇ ਐਤਕੀ ਵੀ।
ਇਹ ਜੀ ਮਰਜ਼ੀ ਰੇਟ ਦੀ ਮੈਂ ਲੈ ਸਕਦਾ ਬੰਦਾ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਬਾਈ ਇਸੇ ਮੰਡੀ ਤੇ ਹੁੰਦੇ ਹੋ ਜਾਂ ਕਿਸੇ ਹੋਰ?
ਨਹੀਂ, ਮੰਡੀਆਂ ਦੇ ਸਾਰੀਆਂ ਦੇ ਟੋਟਲ ਹੀ ਜਾਂਦੇ, ਜਿਵੇਂ ਗਾਹਕ ਦੇ ਹਿਸਾਬ ਨਾਲ, ਜਿਵੇਂ ਗਾਹਕ ਨੇ ਉਹ ਕਰਦੇ ਆ, ਜੇ ਆਪਦੀਆਂ ਮਈਆਂ ਘਰੋਂ ਮੰਡੀ ਤੇ ਵੀ ਲੈ ਜਾਂਦੇ ਆ ਮਈਆਂ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ, ਜੇ ਆਪਾਂ ਗੱਲ ਕਰੀਏ ਇੱਥੋਂ ਦੇ ਮਾਹੌਲ ਦੀ, ਆਪਣਾ ਡੱਬਵਾਲੀ ਮੰਡੀ ਹੈ ਜਿਹੜੀ ਆਪਣੀ ਇੱਥੇ, ਇੱਥੇ ਕਿਸ ਤਰ੍ਹਾਂ ਦਾ ਮਾਹੌਲ ਆ ਬਾਈ?
ਹਾਂਜੀ, ਇੱਥੇ ਸਾਰੇ ਤਰ੍ਹਾਂ ਦਾ ਮਾਹੌਲ ਹੀ ਹੈ ਜੀ। ਇੱਥੇ ਗਾਂ ਵੀ ਮਿਲ ਰਹੀ ਹੈ ਜੀ, ਮੈਂਹ ਵੀ ਮਿਲ ਰਹੀ ਹੈ, ਛੋਟਾ ਪੜਤਾ ਵੀ ਮਿਲਦਾ ਜੀ।
ਹਾਂ,
ਤੇ ਮਹਿੰਗੀ ਤੋਂ ਮਹਿੰਗੀ ਮੈਂਹ ਵੀ ਮਿਲ ਜੂਗੀ ਇੱਥੇ। ਉਹ ਇੱਥੇ ਨਾਰਮਲ ਜਿਹਾ ਰੇਟ ਮਿਲ ਜਾਂਦਾ ਹੈ, ਜਿਵੇਂ ਦੁੱਧ ਦੱਧ ਪੀਣ ਨੂੰ ਕਿਸੇ ਨੇ ਮੈਂਹ ਲੈਣੀ, ਠੀਕ ਰੇਟ ਤੇ ਮਿਲ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਮੰਨ ਕੇ ਚੱਲੋ ਜੇ ਕੋਈ ਬੰਦਾ ਇੱਥੇ ਮੱਝ ਲੈਣ ਆਉਂਦਾ ਜਾਂ ਗਾਂ ਲੈਣ ਆਉਂਦਾ ਤਾਂ ਉਹ ਮੁੜਦਾ ਨਹੀਂ, ਉਹਨੂੰ ਚੰਗੇ ਭਾਅ ਤੇ ਮਿਲ ਜਾਂਦੀ ਹੈ।
ਹਾਂਜੀ, ਨਹੀਂ ਮਿਲ ਜਾਣੀ ਹੈ, ਤੇ ਗਾਂ ਬਹੁਤ ਜ਼ਿਆਦਾ ਆਉਂਦੀ ਹੈ ਜੀ ਇੱਥੇ, ਮੈਂਹ ਵੀ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਠੀਕ ਹੈ, ਠੀਕ ਹੈ,
ਹਾਂ, ਛੋਟਾ ਭਾਅ ਮਿਲ ਜਾਂਦਾ, ਜਿਵੇਂ ਹੁਣ ਵੱਡੀਆਂ ਮੰਡੀਆਂ ਰਾਮਪੁਰਾ ਰੂਮਪੁਰਾ, ਉੱਥੇ ਦੋ ਦੋ ਲੱਖ ਭਾਅ ਕਰਦੇ, ਇੱਥੇ ਕੋਈ ਡੇਢ ਲੱਖ ਤੋਂ ਬਾਹਰ ਭਾਅ ਨਹੀਂ ਕਰਦਾ ਜੀ। ਹਾਂ, ਕੋਈ ਚੰਗੀ ਮੈਂਹ ਡੇਢ ਨੂੰ ਚੜ੍ਹਦੀ ਇੱਥੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪੂਰਾ ਵਧੀਆ ਜੀ।
ਯਾਨੀ ਕਿ ਪੂਰਾ ਵਧੀਆ ਮਾਹੌਲ ਹੈ, ਜਿਹੜਾ ਵੀ ਬੰਦਾ ਕੋਈ ਲੈਣਾ ਚਾਹੁੰਦਾ ਇੱਥੇ ਗਾਂ ਮੱਝ ਲੈਣੀ ਚਾਹੁੰਦਾ ਹੈਗਾ ਤਾਂ ਉਹਨੂੰ ਚੰਗੇ ਭਾਅ ਤੇ ਯਾਨੀ ਕਿ ਇੱਥੇ ਮਿਲ ਸਕਦੀ ਹੈ।
ਹਾਂਜੀ ਹਾਂਜੀ, ਮਿਲ ਸਕਦੀ।
ਦੋਸਤੋ, ਜੇ ਕੋਈ ਬੰਦਾ ਚਾਹਵਾਨ ਹੈਗਾ ਹੈਗਾ ਪਸ਼ੂ ਲੈਣ ਦਾ ਜਾਂ ਕੋਈ ਕੰਮ ਕਰਨਾ ਚਾਹੁੰਦਾ ਸੇਲ ਪਰਚੇਜ਼ ਦਾ, ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ। ਇਹ ਉੱਥੋਂ ਮੱਝਾਂ ਵੀ ਦਵਾ ਦਿੰਦੇ ਨੇ, ਗਾਈਆਂ ਵੀ ਦਵਾ ਦਿੰਦੇ ਨੇ। ਠੀਕ ਹੈ, ਤੇ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬਾਈ ਨੇ ਬੋਲ ਦਿੱਤਾ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ।
ਠੀਕ ਠੀਕ।